ਸਾਉਣ ਦਾ ਮਹੀਨਾ ਅੜਿਆ ਪੇਕੇ ਪਿੰਡ ਮਨਾਈਦਾ। ਸਾਉਣ ਦਾ ਮਹੀਨਾ ਅੜਿਆ ਪੇਕੇ ਪਿੰਡ ਮਨਾਈਦਾ। ਬੇਅਕਲੀ ਦਿਆ ਜਾਇਆ ਵੇ ਤੀਆਂ ਨੂੰ ਲੈਣ ਨੀ ਆਈਦਾ। ਬੇਅਕਲੀ ਦਿਆ ਜਾਇਆ ਵੇ ਤੀਆਂ ਨੂੰ ਲੈਣ ਨੀ ਆਈਦਾ। ਬੇਅਕਲੀ ਦਿਆ ਜਾਇਆ ਵੇ ਤੀਆਂ ਨੂੰ ਲੈਣ ਨੀ ਆਈਦਾ। ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ, ਪੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉੱਤਰ ਆਈਆਂ। ਰੱਬਾ ਮਿਹਰ ਕਰੀਂ, ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ, ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ, ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ। ਸਾਉਣ ਮਹੀਨਾ ਚੜ੍ਹ ਗਿਆ ਕੁੜੀਓ, ਰੁੱਤ ਵਰਖਾ ਦੀ ਆਈ। ਬਈ ਘਰ ਘਰ ਦੇ ਵਿੱਚ ਪੱਕਣ ਪੂੜੇ, ਘਰ ਘਰ ਦੇ ਵਿੱਚ ਪੱਕਣ ਪੂੜੇ, ਘਰ ਘਰ ਖੀਰ ਬਣਾਈ। ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ, ਤੀਆਂ ਦੇਖਣ ਨੂੰ। ਸੁਣ ਨੀ ਕੁੜੀਏ ਨੱਚਣ ਵਾਲੀਏ, ਲੱਕ ਨੂੰ ਤੂੰ ਮਟਕਾ ਦੇ। ਮਾਰ ਅੱਡੀ ਤੂੰ ਗਿੱਧੇ ਦੇ ਵਿੱਚ ਝਾਂਜਰ ਨੂੰ ਛਣਕਾ ਦੇ। ਮਾਰ ਜ਼ੋਰ ਦੀ ਝੂਟਾ ਕੁੜੀਏ, ਅੰਬਰੀ ਪੀਂਘ ਚੜ੍ਹਾ ਦੇ। ਤੀਆਂ ਸਾਉਣ ਦੀਆਂ ਗਿੱਧਾ ਖੂਬ ਸਜਾ ਦੇ, ਤੀਆਂ ਸਾਉਣ ਦੀਆਂ ਗਿੱਧਾ ਖੂਬ ਸਜਾ ਦੇ, ਤੀਆਂ ਸਾਉਣ ਦੀਆਂ ਗਿੱਧਾ ਖੂਬ ਸਜਾ ਦੇ, ਤੀਆਂ ਸਾਉਣ ਦੀਆਂ। ਮਾਏ ਸਾਉਣ ਦਾ ਦੇਈਂ ਮਕਲਾਵਾ, ਨਾਲੇ ਰਾਂਝਾ ਤੀਆਂ ਦੇਖ ਜੂ। ਮਾਏ ਸਾਉਣ ਦਾ ਦੇਈਂ ਮਕਲਾਵਾ, ਨਾਲੇ ਰਾਂਝਾ ਤੀਆਂ ਦੇਖ ਜੂ। ਮੈਨੂੰ ਨੱਚਦੀ ਨੂੰ ਦੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ। ਮੈਨੂੰ ਨੱਚਦੀ ਨੂੰ ਵੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ। ਕੁੜੀਆਂ ਚਿੜੀਆਂ ਇਕੱਠੀਆਂ ਹੋਈਆਂ, ਦਿਨ ਤੀਆਂ ਦੇ ਆਏ। ਵੇ ਜਦ ਪੇਕਿਆਂ ਨੂੰ ਜਾਣਾ ਹੋਵੇ, ਜਦ ਪੇਕਿਆਂ ਨੂੰ ਜਾਣਾ ਹੋਵੇ, ਮਣ ਮਣ ਚਾਅ ਚੜ੍ਹ ਜਾਵੇ। ਵੇ ਸਾਰੇ ਪਿੰਡ 'ਚੋਂ ਉੱਚਾ ਦਿਸਦਾ, ਸਾਰੇ ਪਿੰਡ 'ਚੋਂ ਉੱਚਾ ਦਿਸਦਾ ਬਾਬਲ ਦਾ ਚੁਬਾਰਾ। ਨੀ ਘਰ ਮੇਰੇ ਬਾਬਲ ਦਾ, ਜਮਾਂ ਈ ਸੁਰਗ ਨਜ਼ਾਰਾ। ਘਰ ਮੇਰੇ ਬਾਬਲ ਦਾ, ਜਮਾਂ ਈ ਸੁਰਗ ਨਜ਼ਾਰਾ, ਘਰ ਮੇਰੇ ਬਾਬਲ ਦਾ। ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ। ਜਦੋਂ ਤੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬਲਾ।
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਸਾਉਣ ਮਹੀਨਾ ਦਿਨ ਤੀਆਂ ਦੇ, ਨੱਚਦੀ ਕੁੜੀ ਕੁਆਰੀ। ਚੱਲ ਉੱਠ ਕੇ ਤੂੰ ਬੋਲੀ ਪਾ ਲਾ, ਕਿਉਂ ਬੈਠੀ ਏਂ ਹਾਰੀ? ਭਾਬੋ ਨੱਚ ਲੈ ਨੀ, ਕੀ ਆਕੜ ਦੀ ਮਾਰੀ। ਭਾਬੋ ਨੱਚ ਲੈ ਨੀ, ਕੀ ਆਕੜ ਦੀ ਮਾਰੀ। ਭਾਬੋ ਨੱਚ ਲੈ ਨੀ, ਕੀ ਆਕੜ ਦੀ ਮਾਰੀ। ਭਾਬੋ ਨੱਚ ਲੈ ਨੀ। ਵੀਰਾ ਵੇ ਮਰੱਬੇ ਵਾਲਿਆ, ਮੇਰੇ ਆਰਸੀ ਬਿਨਾਂ ਵੇ ਹੱਥ ਖਾਲੀ। ਵੀਰਾ ਵੇ ਮਰੱਬੇ ਵਾਲਿਆ, ਮੇਰੇ ਆਰਸੀ ਬਿਨਾਂ ਵੇ ਹੱਥ ਖਾਲੀ। ਵੀਰਾ ਵੇ ਮਰੱਬੇ ਵਾਲਿਆ। ਭਾਵੇਂ ਦੇਈਂ ਨਾ ਵੇ ਸੇਰ ਸੰਧਾਰਾ, ਤੀਆਂ ਮੌਕੇ ਆ ਜੀਂ ਵੀਰਨਾ। ਭਾਵੇਂ ਦੇਈਂ ਨਾ ਵੇ ਸੇਰ ਸੰਧਾਰਾ, ਤੀਆਂ ਮੌਕੇ ਆ ਜੀਂ ਵੀਰਨਾ। ਗੱਲਾਂ ਕਰੇ ਤੂੰ ਲੌਂਗ ਲਾਚੀਆਂ, ਖਾਂਦੀ ਫਿਰੇ ਬਥੇਰਾ। ਗੱਲਾਂ ਕਰੇ ਤੂੰ ਲੌਂਗ ਲਾਚੀਆਂ, ਖਾਂਦੀ ਫਿਰੇ ਬਥੇਰਾ। ਤੂੰ ਸੰਤਾਂ ਦੀ ਸੇਵਾ ਕਰਦੀ, ਰੋਜ਼ ਸੁੰਬਰਦੀ ਵਿਹੜਾ। ਨੀ ਤੂੰ ਸੰਤਾਂ ਦੀ ਸੇਵਾ ਕਰਦੀ, ਰੋਜ਼ ਸੁੰਬਰਦੀ ਵਿਹੜਾ। ਆ ਕੇ ਗਿੱਧੇ ਵਿੱਚ ਪਾ ਦੇ ਬੋਲੀਆਂ, ਕੀ ਕੱਸ ਜੂਗਾ ਤੇਰਾ? ਤੇਥੋਂ ਵਿਛੜਨ ਦਾ ਕਿੱਥੋਂ ਲਿਆਵਾਂ ਜੇਰਾ, ਤੇਥੋਂ ਵਿਛੜਨ ਦਾ ਕਿੱਥੋਂ ਲਿਆਵਾਂ ਜੇਰਾ, ਤੇਥੋਂ ਵਿਛੜਨ ਦਾ। ਬਈ ਖਾਰੇ ਖੂਹਾਂ ਦੇ ਪਾਣੀ ਮਿੱਠੇ ਨਾ ਹੁੰਦੇ, ਲੱਖਾਂ ਮਣ ਗੁੜ ਪਾਈਏ। ਬਈ ਤੁੰਬਿਆਂ ਤੋਂ ਤਰਬੂਜ ਨੀ ਬਣਦੇ, ਤੁੰਬਿਆਂ ਤੋਂ ਤਰਬੂਜ ਨੀ ਬਣਦੇ, ਭਾਵੇਂ ਕਿਤਨੀ ਪੈਂਦ ਚੜ੍ਹਾਈਏ। ਬਈ ਸੱਪਾਂ ਦੇ ਪੁੱਤ ਮਿੱਤ ਨੀ ਹੁੰਦੇ, ਸੱਪਾਂ ਦੇ ਪੁੱਤ ਮਿੱਤ ਨੀ ਹੁੰਦੇ, ਚੂਲੀਏ ਦੁੱਧ ਪਿਲਾਈਏ। ਹੁਕਮ ਨਨਾਣਾਂ ਦਾ ਮੰਨ ਵੱਡੀਏ ਭਰਜਾਈਏ, ਹੁਕਮ ਨਨਾਣਾਂ ਦਾ ਮੰਨ ਵੱਡੀਏ ਭਰਜਾਈਏ, ਹੁਕਮ ਨਨਾਣਾਂ ਦਾ ਮੰਨ ਵੱਡੀਏ ਭਰਜਾਈਏ। ਵੱਜੇ ਢੋਲਕੀ ਤੂੰਬੀ ਛੈਣਾ, ਧਰਤੀ ਬੋਲ ਪਈ, ਨੱਚਦੀਆਂ ਮਲਵੈਣਾਂ, ਧਰਤੀ ਬੋਲ ਪਈ, ਨੱਚਦੀਆਂ ਮਲਵੈਣਾਂ, ਧਰਤੀ ਬੋਲ ਪਈ, ਨੱਚਦੀਆਂ ਮਲਵੈਣਾਂ, ਧਰਤੀ ਬੋਲ ਪਈ।